ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਵਰਗੀਕਰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸਿਰਫ ਸਾਡਾ ਰੋਸ ਇਹੀ ਹੈ ਵੀ ਜੋ ਸੁਪਰੀਮ ਕੋਰਟ ਨੇ ਜੋ ਕ੍ਰੀਮੀ ਲਾਅ ਦਾ ਫੈਸਲਾ ਜੋ ਦਿੱਤਾ ਹੈ, ਜੋ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਦੇ ਵਿੱਚ ਦਲਿਤਾਂ ਦੇ ਬਹੁਤ ਹੀ ਵੱਡਾ ਆਕਰੋਸ਼ ਹੈ, ਬਹੁਤ ਭਾਰਾ ਆਕਰੋਸ਼ ਹੈ ਵੀ ਅਸੀਂ ਆਪਣਾ ਰੋਸ ਵੀ ਪ੍ਰਦਰਸ਼ਨ ਕਰਾਂਗੇ, ਉਸ ਕੇਂਦਰ ਦੀ ਜਿਹੜੀ ਗੁੰਗੀ ਬਹਿਰੀ ਸਰਕਾਰ ਹੈ ਉਸ ਤੱਕ ਆਪਣਾ ਮੈਸੇਜ ਦੇਵਾਂਗੇ ਤੇ ਸ਼ਾਂਤਮਈ ਢੰਗ ਨਾਲ ਕਰਾਂਗੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਸ਼ਹਿਰ ਵਾਸੀ ਵੀ ਆਰਾਮਦਾਨ ਦੇ ਨਾਲ ਆਪਣਾ ਕੰਮ ਕਰ ਸਕਣ। ਜੋ ਅੱਜ ਰੋਸ ਪ੍ਰਦਰਸ਼ਨ ਕੱਢਿਆ ਗਿਆ ਬਹੁਜਨ ਸਮਾਜ ਪਾਰਟੀ ਵੱਲੋਂ, ਉਹ ਬਹਿਨ ਜੀ ਦੇ ਆਦੇਸ਼ ਤੇ ਵੀ ਆਪਾਂ ਇਹ ਜੋ ਰੋਸ ਕਰਨਾ ਹੈ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਬਹੁਜਨ ਸਮਾਜ ਪਾਰਟੀ ਡਿਸਪਲਿਨ ਤੇ ਅਨੁਸ਼ਾਸਨ ਵਿੱਚ ਰਹਿ ਕੇ ਕੰਮ ਕਰਦੀ ਹੈ। ਤੇ ਸਾਥੀਓ, ਅਸੀਂ ਨਹੀਂ ਚਾਹੁੰਦੇ ਕਿ ਜੋ ਸਮਾਜ ਹੈ ਉਹ ਕਈ ਮੁਸੀਬਤਾਂ ਦਾ ਸਾਹਮਣਾ ਕਰੇ। ਇਸੇ ਲਈ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਲਿਆ ਵੀ ਅਸੀਂ ਆਪਣਾ ਰੋਸ ਵੀ ਪ੍ਰਦਰਸ਼ਨ ਕਰਾਂਗੇ, ਉਸ ਕੇਂਦਰ ਦੀ ਜਿਹੜੀ ਗੁੰਗੀ ਬਹਿਰੀ ਸਰਕਾਰ ਹੈ ਉਸ ਤੱਕ ਆਪਣਾ ਮੈਸੇਜ ਦੇਵਾਂਗੇ ਤੇ ਸ਼ਾਂਤਮਈ ਢੰਗ ਨਾਲ ਕਰਾਂਗੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਸ਼ਹਿਰ ਵਾਸੀ ਵੀ ਆਰਾਮਦਾਨ ਦੇ ਨਾਲ ਆਪਣਾ ਕੰਮ ਕਰ ਸਕਣ। ਸਕੂਲ ਕਾਲਜ ਉਹ ਵੀ ਖੁੱਲਣ ਤੇ ਜਿਸ ਤਰ੍ਹਾਂ ਪਹਿਲਾਂ ਪ੍ਰੋਗਰਾਮ ਚੱਲਦਾ ਸੀਗਾ ਉਸੇ ਚੱਲਦਾ ਰਹੇ। ਸਿਰਫ ਸਾਡਾ ਰੋਸ ਇਹੀ ਹੈ ਵੀ ਜੋ ਸੁਪਰੀਮ ਕੋਰਟ ਨੇ ਜੋ ਕ੍ਰੀਮੀ ਲਾਅ ਦਾ ਫੈਸਲਾ ਜੋ ਦਿੱਤਾ ਹੈ, ਜੋ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਦੇ ਵਿੱਚ ਦਲਿਤਾਂ ਦੇ ਬਹੁਤ ਹੀ ਵੱਡਾ ਆਕਰੋਸ਼ ਹੈ, ਬਹੁਤ ਭਾਰਾ ਆਕਰੋਸ਼ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਜਨ ਸਮਾਜ ਪਾਰਟੀ ਨੇ ਅੱਜ ਦਾ ਬੰਦ ਦਾ ਕਾਲ ਦਾ ਸੱਦਾ ਦਿੱਤਾ, ਸਮਰਥਨ ਕੀਤਾ ਸੀਗਾ। ਤੇ ਸਾਥੀਓ, ਤੁਸੀਂ ਜਾਣਦੇ ਹੀ ਹੋ ਵੀ ਅੱਜ ਜੋ ਡੀਸੀ ਸਾਹਿਬ ਦੇ ਕੋਲ ਅਸੀਂ ਸਾਰੇ ਸਾਥੀ ਆਏ ਆ, ਮੰਗ ਮੈਮੋਰੰਡਮ ਦਿੱਤਾ ਵਾ। ਤੋ ਕਿਉਂਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਚਾਪਲੂਸੀਆਂ ਕਰਦੀ ਹੈ ਬਹੁਜਨ ਸਮਾਜ ਦੇ ਨਾਲ, ਜਿਸ ਤਰ੍ਹਾਂ ਆਰਕਸ਼ਣ ਦੇ ਨਾਂ ਤੇ ਡਿਵਾਈਡ ਐਂਡ ਰੂਲ ਵਾਲਾ ਕੰਮ ਕੀਤਾ, ਸੁਪਰੀਮ ਕੋਰਟ ਦੇ ਫੈਸਲੇ ਤੇ ਕੇਂਦਰ ਸਰਕਾਰ ਡਿਵਾਈਡ ਐਂਡ ਰੂਲ ਵਾਲਾ ਕੰਮ ਕਰ ਰਹੀ ਹੈ। ਕਿਉਂਕਿ ਅਗਰ ਉਹਨਾਂ ਦੇ ਮਨ ਦੇ ਵਿੱਚ ਵਾਕਈ ਦਲਿਤਾਂ ਦੇ ਹਮਾਇਤੀ ਹੈ ਕੇਂਦਰ ਸਰਕਾਰ, ਤੇ ਜਿਸ ਤਰ੍ਹਾਂ ਉਹਨਾਂ ਨੂੰ ਇੱਕ ਪਾਰਲੀਮੈਂਟ ਦੇ ਵਿੱਚ ਆਪਣਾ ਕਾਨੂੰਨ ਲਿਆ ਕੇ ਇਸ ਫੈਸਲੇ ਨੂੰ ਚੁਣੌਤੀ ਦੇਣੀ ਚਾਹੀਦੀ ਸੀ, ਰੱਦ ਕਰਨਾ ਚਾਹੀਦਾ ਸੀਗਾ, ਤਾਂ ਜਾ ਕੇ ਸਾਨੂੰ ਮਿਲਦਾ ਵੀ ਹਾਂ ਬਿਲਕੁਲ ਕੇਂਦਰ ਸਰਕਾਰ ਸਾਡੇ ਨਾਲ। ਪਰ ਉਹ ਸਾਡੀਆਂ ਸਿਰਫ ਵੋਟਾਂ ਦੇ ਲੈਣ ਦੇ ਹੀ ਥੋੜ੍ਹਾ ਜਿਹਾ ਝਾਂਸੇ ਵਿੱਚ ਰੱਖ ਰਹੀ ਹੈ। ਇਸੇ ਕਰਕੇ ਬਸ ਮੈਂ ਇਹੀ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਵੀ ਆਪਾਂ ਕਿਸੇ ਦੀਆਂ ਐਦਾਂ ਦੀ ਉੱਧਰ ਗੱਲਾਂ 'ਚ ਨਾ ਆਈਏ ਤੇ ਆਪਾਂ ਰਲ ਮਿਲ ਕੇ ਭਾਈਚਾਰੇ ਨੂੰ ਕਾਇਮ ਰੱਖੀਏ। ਜੈ ਭੀਮ, ਜੈ ਭਾਰਤ।